ਗੁਰੂ ਇਤਿਹਾਸ ਤੇ ਬਾਬੇ ਦੇ ਵਿਆਹ ਦੇ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਜਗਤ ਮਾਤਾ ਮਾਤਾ ਸੁਲੱਖਣੀ ਜੀ ਦੇ ਜੋ ਕਿ ਵਿਆਹ ਪੁਰਬ ਦਸ ਸਤੰਬਰ ਨੂੰ ਗੁਰਦੁਆਰਾ ਸ਼੍ਰੀ ਕੰਧ ਸਾਹਿਬ, ਗੁਰਦੁਆਰਾ ਸ਼੍ਰੀ ਡੇਰਾ ਸਾਹਿਬ, ਸੱਤ ਕਰਤਾਰੀਆਂ ਸਾਹਿਬ ਬੜੀ ਸ਼ਰਧਾ ਤੇ ਧੂਮ-ਧਾਮ ਦੇ ਨਾਲ, ਸਤਿਕਾਰ ਦੇ ਨਾਲ ਮਨਾਏ ਜਾ ਰਹੇ ਹਨ। ਬੇਅੰਤ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੀਆਂ ਦਰਸ਼ਨ ਮੇਲੇ ਕਰਨ ਵਾਸਤੇ, ਸਤਿਗੁਰੂ ਜੀ ਦੇ ਵਿਆਹ ਪੁਰਬ ਨੂੰ ਮਨਾਉਣ ਵਾਸਤੇ ਆ ਰਹੀਆਂ ਨੇ। ਇੱਕ ਤਰੀਕ ਤੋਂ ਜੋ ਗੁਰਮਤਿ ਸਮਾਗਮ ਆਰੰਭ ਹੋ ਚੁੱਕੇ ਹਨ, ਜੋ ਲਗਾਤਾਰ ਨਿਰੰਤਰ ਨੌ ਵਜੇ ਤੋਂ ਲੈ ਕੇ ਰਾਤ ਦੇ ਨੌ ਵਜੇ ਤੱਕ ਜੋ ਲਗਾਤਾਰ ਚੱਲਦੇ ਹਨ। ਇਸ ਪ੍ਰਕਾਰ ਬੜੀਆਂ ਸੰਗਤਾਂ ਸਤਿਗੁਰੂ ਜੀ ਦੇ ਦਰਸ਼ਨ ਦਿਦਾਰੇ ਕਰਕੇ ਆਪਣਾ ਜੀਵਨ ਸਫਲਾ ਕਰਦੀਆਂ ਹਨ। ਇਹ ਜੋ ਗੁਰਦੁਆਰਾ ਸਾਹਿਬ ਕੰਧ ਸਾਹਿਬ, ਜਿਸ ਦੇ ਆਪ ਜੀ ਦਰਸ਼ਨ ਦਿਦਾਰੇ ਕਰ ਰਹੇ ਹੋ, ਇੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਸੁਲਤਾਨਪੁਰ ਸਾਹਿਬ ਤੋਂ ਬਰਾਤ ਲੈ ਕੇ ਆਏ ਸਨ ਮਾਤਾ ਸੁਲੱਖਣੀ ਜੀ ਨੂੰ ਵਿਆਹੁਣ ਵਾਸਤੇ, ਇਸ ਜਗ੍ਹਾ ਤੇ ਉਹਨਾਂ ਦੀ ਬਰਾਤ ਦਾ ਟਿਕਾਓ ਕੀਤਾ ਗਿਆ ਸੀ, ਬਰਾਤ ਨੂੰ ਬਿਠਾਇਆ ਗਿਆ ਸੀ, ਕਿਉਂਕਿ ਇਹ ਇੱਥੇ ਖੁੱਲ੍ਹੀ ਜਗ੍ਹਾ ਸੀ ਤੇ ਲਾਗੇ ਜਿਹੜੀ ਕੱਚੀ ਕੰਧ ਦੇ ਆਪ ਜੀ ਦਰਸ਼ਨ ਕਰਦੇ ਹੋ, ਇਹ ਕੱਚੀ ਕੰਧ ਸਤਿਗੁਰੂ ਜੀ ਦੇ ਵਿਆਹ ਦੀ ਯਾਦਗਾਰ ਹੈ। ਉਸ ਸਮੇਂ ਤੋਂ ਉਸੇ ਤਰ੍ਹਾਂ ਹੀ ਮੌਜੂਦ ਹੈ, ਕਿਉਂਕਿ ਸਤਿਗੁਰੂ ਜੀ ਨੇ ਇਸ ਕੱਚੀ ਕੰਧ ਨੂੰ ਵਰ ਬਖਸ਼ਿਸ਼ ਕੀਤੇ ਸਨ। ਕਿਉਂਕਿ ਇਹ ਕੱਚੀ ਕੰਧ ਸੀ ਤੇ ਕਈ ਮਾਤਾ ਜੀ ਵੱਲੋਂ ਬੋਲਿਆ ਗਿਆ ਸੀ ਕਿ ਇਹ ਬੱਚਾ, ਇਹ ਕੱਚੀ ਕੰਧ ਹੈ, ਇਹ ਜਿਹੜੀ ਤੁਹਾਡੇ ਉੱਪਰ ਡਿੱਗ ਪਵੇਗੀ, ਇਸ ਕਰਕੇ ਥੋੜ੍ਹਾ ਜਿਹਾ ਉੱਠ ਕੇ ਤੇ ਪਿੱਛੇ ਹੋ ਕੇ ਬੈਠ ਜਾਓ। ਸਤਿਗੁਰੂ ਜੀ ਨੇ ਉਪਦੇਸ਼ ਦਿੱਤਾ ਸੀ ਕਿ ਇਹ ਜਿਹੜੀ ਕੱਚੀ ਕੰਧ ਹੈ, ਇਹ ਕਦੇ ਵੀ ਨਹੀਂ ਡਿੱਗੇਗੀ, ਜੁੱਗਾਂ ਜੁਗੰਤਰਾਂ ਤੱਕ ਇਸੇ ਤਰ੍ਹਾਂ ਕਾਇਮ ਰਹੇਗੀ ਤੇ ਸਾਡੇ ਵਿਆਹ ਪੁਰਬ ਦੀ ਜੋ ਯਾਦਗਾਰ ਹੋਵੇਗੀ। ਇਹ ਉਹੀ ਕੱਚੀ ਕੰਧ ਹੈ ਜਿਸ ਦੇ ਆਪ ਜੀ ਅੱਜ ਤੱਕ ਦਰਸ਼ਨ ਦਿਦਾਰੇ ਕਰਦੇ ਆ ਰਹੇ ਹੋ। ਇਸੇ ਸਬੰਧ ਵਿੱਚ ਜੋ ਸਤਿਗੁਰੂ ਜੀ ਦਾ ਵਿਆਹ ਪੁਰਬ ਮਨਾਇਆ ਜਾਂਦਾ ਹੈ, ਦਸ ਸਤੰਬਰ ਨੂੰ ਇਸ ਵਾਰ ਪੰਜ ਸੌ ਸੈਂਤੀਵਾਂ ਵਿਆਹ ਪੁਰਬ ਜੋ ਇਸ ਵਾਰ ਮਨਾਇਆ ਜਾ ਰਿਹਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਮੈਂਬਰ ਸਰਦਾਰ ਗੁਰਨਾਮ ਸਿੰਘ ਜੀ ਜੱਸਲ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੜੇ ਪ੍ਰੇਮ ਦੇ ਨਾਲ, ਬੜੇ ਸ਼ਰਧਾ ਦੇ ਨਾਲ ਇਹ ਜੋ ਵਿਆਹ ਪੁਰਬਾਂ ਦੇ ਜੋ ਸਾਰੇ ਸਮਾਗਮ ਹਨ, ਉਲੀਕੇ ਗਏ ਹਨ। ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਜੋ ਸਾਰੇ ਕਾਰਜ ਹੋ ਰਹੇ ਹਨ। ਇੱਕ ਤਰੀਕ ਤੋਂ ਜੋ ਗੁਰਮਤਿ ਸਮਾਗਮ ਆਰੰਭੇ ਹੋਏ ਹਨ, ਉਹ ਲਗਾਤਾਰ ਚੱਲ ਰਹੇ ਹਨ। ਗਿਆਰਾਂ ਤਰੀਕ ਤੱਕ ਇਸੇ ਤਰ੍ਹਾਂ ਇਹ ਨਿਰੰਤਰ ਗੁਰਮਤਿ ਸਮਾਗਮ ਜਿਹੜੇ ਚੱਲਣਗੇ, ਜਿਸ ਵਿੱਚ ਵੱਖ-ਵੱਖ ਜਥਿਆਂ ਪਾਸੋਂ ਹਾਜ਼ਰੀਆਂ ਭਰੀਆਂ ਜਾਣਗੀਆਂ। ਸੱਤ ਸਤੰਬਰ ਨੂੰ ਮਹਾਨ ਅੰਮ੍ਰਿਤ ਸੰਚਾਰ ਵੀ ਇਸੇ ਜਗ੍ਹਾ ਤੇ ਹੋ ਰਿਹਾ ਹੈ। ਬੇਅੰਤ ਸੰਗਤਾਂ ਅੰਮ੍ਰਿਤ ਸੰਚਾਰ, ਅੰਮ੍ਰਿਤ ਪਾਨ ਕਰ ਰਹੀਆਂ ਹਨ। ਕਕਾਰ ਜਿਹੜੇ ਹਨ, ਉਹ ਇਹਨਾਂ ਨੂੰ ਭੇਟਾ ਰਹਿ ਦਿੱਤੇ ਜਾ ਰਹੇ ਹਨ। ਸੋ ਆਪ ਜੀ ਸਾਰੇ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰੋ। ਸਤਿਗੁਰੂ ਜੀ ਦੇ ਵਿਆਹ ਪੁਰਬਾਂ ਨੂੰ ਮਨਾਈਏ, ਦਰਸ਼ਨ ਦਿਦਾਰੇ ਕਰਕੇ ਆਪਣਾ ਜੀਵਨ ਸਫਲਾ ਕਰੀਏ ਜੀ। ਸਮੂਹ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਨੂੰ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀਆਂ ਬੇਅੰਤ ਬੇਅੰਤ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।